अच्छा चल भाई, भाई। वाहेगुरु जी का खालसा वाहेगुरु जी की फतेह जिमेक ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਸਿੱਧੂ ਦੇ ਉੱਤੇ ਮੁਕੱਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ਉਹਨੇ ਕਿਸੇ ਬੀਬੀ ਕੋਲੋਂ 20000 ਰੁਪਿਆ ਅਜੰਤ ਕੋਲੋਂ ਲੋਤੀ ਮੰਗੀ ਆ ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ 420 ਦੇ ਦਰਜ ਐ ਜਿਨੇ ਲੱਖਾਂ ਰੁਪਈਆ ਦੀ ਠੱਗੀ ਲੋਕਾਂ ਨਾਲ ਮਾਰੀ ਆ ਉਹਦੀ ਜ਼ਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ ਭਾਨਾ ਸਿੱਧੂ ਮਲੇਰਕੋਟਲਾ ਜੇਲ੍ਹ ਚ ਬੰਦ ਸੀ ਸੋ ਜੇ ਦੇਖੋ ਧੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲਾਂ ਹੀ ਕਿਹਾ ਸੀਗੇ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ ਮਕਦਮਾ ਨੰਬਰ 8 379 ਬੀ ਦਾ ਮਕਦਮਾ ਇੱਕ ਹੋਰ ਦਿੱਤਾ ਕਹਾ ਦਾ ਮਕਦਮਾ ਚੈਨੀ ਖੋਣ ਦਾ ਮਕਦਮਾ ਵੀ ਭਾਨੇ ਨੇ ਚੈਨੀ ਖੋਹੀ ਆ 379 ਬੀ ਖੋਹ ਦਾ ਮਕਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ 'ਚ ਦਰਜ ਕਰਕੇ ਅੱਜ ਮਲੇਰ ਕੋਰਲੇ ਤੋਂ ਤੜਕੇ 11 ਵਜੇ ਜੇਲ੍ਹ ਤੋਂ ਲਾ ਜਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ ਚ ਉਹਦਾ ਰਿਮਾਂਡ ਫੇਰ ਲੈ ਲਿਆ ਜਿਸ ਤਰੀਕੇ ਨਾਲ ਪਹਿਲਾਂ ਸੀਐਸਟਾਫ ਦੇ ਵਿੱਚ ਉਹਨੂੰ ਲੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਉਹਦੇ ਪਾਣੀ ਪਾਇਆ ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਹੁਣ ਇਹ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਉਣ ਵਾਲੇ ਦਿਨਾਂ ਚ ਕਿ ਤੁਸੀਂ ਆਪ ਹਿਸਾਬ ਲਾ ਲਿਓ ਆਪ ਸੋਚ ਲਿਓ ਇਹ ਇੰਨੀ ਘਨੇਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ ਐਨੇ ਬੁੱਚੜੇਪਣੇ ਦੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਪੰਜਾਹ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ ਆਪਾਂ ਦੇਖ ਰਹੇ ਆ ਵੀ ਕਿਵੇਂ ਚੈਨੀ ਖਊਗਾ ਭਾਨਾ ਚੈਨੀ ਖੋਣ ਦਾ ਪਰਚਾ ਭਾਨੇ ਤੇ ਹੁਣ ਇੱਥੋਂ ਦਾ ਸਾਫ ਨਜ਼ਰ ਆਉਂਦਾ ਨਾ ਸਾਫ ਸਮਝ ਆਉਂਦੀ ਆ ਗੱਲ ਦੀ ਜਿਹੜੇ ਕਈ ਆਮ ਆਦੀ ਪਾਰਟੀ ਦੇ ਹਮਾਇਤੀ ਚੀਕਾ ਮਾਰਦੇ ਰਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ ਹੋਸਾ ਦਾ ਭਾਨੇ ਨੇ ਲੈ ਲੇ ਹੁਣ ਵੀ ਪੈਸੇ ਮੰਗ ਲੇ ਹੁਣ ਜੀ ਹੁਣ ਭਾਨੇ ਨੇ ਐ ਵੀ ਕਰ ਵੀ ਹਾਂ ਚੈਨੀਆਂ ਵੀ ਖੋਲੀਆਂ ਹੋਣਗੀਆਂ ਤੁਸੀਂ ਤਾਂ ਉਹ ਲੋਕੋਂ ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ ਇਹ ਜੇਲਾ ਦੀ ਵੀ ਸਤਾਈ ਜਾਂਦਾ ਕਟਾਈ ਵੀ ਜਾਂਦਾ ਜਲੀਲ ਵੀ ਕਰਾਈ ਜਾਂਦਾ ਉਹਨਾਂ ਦੀਆਂ ਵੀਡੀਓ ਲੰਗਿਆਂ ਦੀਆਂ ਹੀ ਬਣਾਈ ਜਾਂਦਾ ਤੁਸੀਂ ਨਹੀਂ ਮੰਨਣਾ ਤੁਸੀਂ ਇੱਕੋ ਹੀ ਰੱਟ ਲਾਈ ਰੱਖਣੀ ਹੈ ਕਿ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ ਇੱਕ ਪਾਸੇ ਅਜੇ ਬਿਆਨ ਦੇ ਕੇ ਗਿਆ ਪਟਿਆਲੇ ਆਪਣੇ ਲੁਧਿਆਣੇ ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ ਮੁੰਡਾ ਜਾਂ ਕੁੜੀ ਆਸੀ ਉਹ ਟੈਸਟ ਨਹੀਂ ਕਰਾਵਾਂਗੇ ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ ਹਰ ਇਨਸਾਨ ਨੂੰ ਚਾਹ ਹੁੰਦਾ ਖੁਸ਼ੀ ਹੁੰਦੀ ਆ ਬੱਚੇ ਦੀ ਤੇਰਾ ਵਿਆਹ ਹੋਇਆ ਭਾਈ ਤੇਰੇ ਜਵਾਕ ਹੋਣਾ ਚਾਹੀਦਾ ਵਿਆਹ ਹੋਇਆ ਜਵਾਕ ਵੀ ਹੋਣੇ ਹੀ ਸੀ ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ ਸੋਚਣ ਵਾਲੀ ਗੱਲ ਹੈ ਕੀ ਭਾਨਾ ਕੇ ਦਾ ਪੁੱਤ ਨਹੀਂ ਕੇ ਦਾ ਭਰਾ ਨਹੀਂ ਕੇ ਦਾ ਬੱਚਾ ਨਹੀਂ ਉਹਦੀ ਮਾਂ ਵੀ ਮਰੀ ਵੀ ਐ ਉਹਦਾ ਇਕੱਲਾ ਪਿਓ ਹੀ ਐ ਘਰੇ ਭਰਾ ਹੀ ਐ ਜਿਹਨੂੰ ਤੂੰ ਲੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹਦੀ ਵੀਡੀਓ ਬਣਾ ਕੇ ਦੇਖ ਰਹੇ ਆ ਵੀਡੀਓ ਕਾਲ ਤੇ ਦੇਖ ਰਹੇ ਆ ਵੀ ਕੁੱਟ ਰਹੇ ਆ ਕਿ ਨਹੀਂ ਕੁੱਟ ਰਹੇ ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜਮੀਰ ਜਾਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਅਥੋਂ ਮੰਗਣਗੇ ਜੇ ਤਾਂ ਮਾੜੀ-ਵੋਟੀ ਬਈ ਅਣਖ ਗੈਰ ਤੋਂ ਅੰਦਰ ਬਚੀ ਆ ਕੋਈ ਗੁੱਸਾ ਰੋ ਹੈਗਾ ਯਾਰ ਤਾਂ 29 ਤਰੀਕ ਨੂੰ ਕੋਰਟ ਦੰਨੇ ਇਕੱਠ ਰੱਖਿਆ ਤੇ ਪਿੰਡ ਪਹੁੰਚੋ ਹਰਾਤ ਪਹੁੰਚੋ ਤੇ ਨਹੀਂ ਭਾਨੇ ਦੇ ਇੱਥੋਂ ਜ਼ਮਾਨਤ ਉਹ ਦੋ ਪਰਤੇ ਹੋਰ ਉੱਥੋਂ ਉਹ ਚਾਰ ਹੋਰ ਆਹੀ ਕੁਛ ਚੱਲੀ ਜਾਊਗਾ ਖੈਰ ੜਿਉ ਅੱਜ ਖੈਰੜੀ ਹੋਣੀ ਆ ਬਿਲਕੁਲ ਖੈਰਣਾ ਵੀ ਇਹੀ ਹੋਇਆ ਇੱਕ ਪਰਤੇ ਜ਼ਮਾਨਤ ਉਹ ਹੀ ਦੂਜਾ ਦੇਦਾ ਉੱਥੋਂ ਜ਼ਮਾਨਤ ਹੋਈ ਉਜਮਾਨਦ ਰੱਦ ਕਰਾਉਣ ਦੀ ਖਾਤਰ ਪੰਤਮਾਨ ਵਗਿਆ ਸੀ ਸੁਪਰੀਮ ਕੋਰਟ 5 ਕਰੋੜ ਰੁਪਇਆ ਪੰਤਮਾਨ ਨੇ ਸਖਪਾਲ ਸਿੰਘ ਖੈਰੀ ਦੀ ਜਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕੀਤੇ ਆ ਨੇ ਦਿੱਲੀੋਂ ਲਿਆ ਕੇ ਹਾਲਾਂਕਿ 2-250 ਵਕੀਲਾਂ ਦੀ ਕੀਮਤ ਹੈ ਪਰ ਦਿੱਲੀੋਂ ਉਹ ਵਕੀਰਿਆਂ ਦੇ ਜਿਹੜੇ 1 ਘੰਟੇ ਦੀ 10 ਤੋਂ 15 ਲੱਖ ਰੁਪਇਆ ਫੀਸ ਲੈਂਦੇ ਆ ਵੀ ਖੈਰਾ ਕਿਸ ਤਰੀਕੇ ਨਾਲ ਬਾਹਰ ਨਾ ਆ ਜੇ 5 ਕਰੋੜ ਰੁਪਇਆ ਲੱਗਿਆ ਉਤੇ ਦੋ ਪੈ ਕਿੱਥੋਂ ਲੱਗ ਪੰਜਾਬ ਦੇ ਖਜ਼ਾਨੇ ਚ ਸਾਡੇ ਵਰਗੇ ਲੋਕ ਸਾਡੇ ਵਰਗੇ ਬੰਦੇ ਖੈਰਾ ਹੋਵੇ ਭਾਨਾ ਹੋਵੇ ਮੈਂ ਹੋਵਾਂ ਜੇ ਕੋਈ ਆਵਾਜ਼ ਬੁਲੰਦ ਕਰਦੇ ਆ ਇਹਨਾਂ ਨੂੰ ਸਵਾਲ ਕਰਦੇ ਆ ਲੋਕ ਮਾਰੂ ਨੀਤੀਆਂ ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆ ਜੋ ਫਯੂਲ ਪੈਸਾ ਪੰਜਾਬ ਦਾ ਪਾਣੀ ਮੂੰ ਬਹਾਇਆ ਜਾ ਰਿਹਾ ਹੈ 62000 ਰੁਪਏ ਚੱਕ ਕੇ ਪੰਜਾਬ ਦਾ ਉਹ ਮਸ਼ਹੂਰੀਆਂ ਤੇ ਐਡਾਂ ਤੇ ਬੋਰਡਾਂ ਤੇ ਜਹਾਜ਼ਾਂ ਦੇ ਤੇਲਾਂ ਦੇ ਖਰਚੇ ਕੀਤੇ ਜਾ ਰਹੇ ਆ ਉਹ ਵਿਆਹਾਂ ਦੇ ਖਰਚੇ ਕੀਤੇ ਜਾ ਰਹੇ ਆ ਉਹ ਦੂਜੇ ਸੂਬਿਆਂ ਦੇ ਵਿੱਚ ਤੇਲ ਫੁਕਿਆ ਜਾ ਰਿਹਾ ਜਿਹੜਾ ਜਹਾਜਾਂ ਵਾਂਹੀਂ ਪੰਜਾਬ ਦੇ ਪੈਸੇ ਦਾ ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਹੈ ਚਿੱਟਾ ਮੈਂ ਇੱਥੇ ਹੁਣੀ ਇੱਥੇ ਮਿਊਸਪਲ ਕਮੇਟੀ ਦੇ ਵਿੱਚ ਜਈ ਰੱਖ ਰਹੇ ਆ ਉਹਦਾ ਪੇਪਰ ਹੋ ਕੇ ਆਟਾ 20 ਤਰੀਕ ਨੂੰ ਤੇ ਸਾਰਾ ਪੇਪਰ ਹਰਿਆਣੇ ਦੀ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ ਆ ਪਰਸੋ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ ਜਿਹੜੇ ਰੱਖਨੇ ਆ ਐਸਾ ਐਕਸਪੀਡੈਂਟ ਮਿਸਪੈਲਟੀਆਂ ਦੇ ਵਿੱਚ ਉਹ ਪੇਪਰ ਵੀ ਤੁਸੀਂ ਦੇਖ ਲਓ ਵੀ ਹਰਿਆਣੇ 'ਚ ਲੀਕ ਹੋ ਜਾਂਦਾ ਹਰਿਆਣੇ ਦੀਆਂ ਕੰਪਨੀਆਂ ਬਾਹਰ ਦੀਆਂ ਕੰਪਨੀਆਂ ਪੇਪਰ ਲੈਂਦੀਆਂ ਉਹ ਪਹਿਲਾਂ ਲੀਕ ਕਰਕੇ ਆਪਣੇ ਬੰਦਿਆਂ ਨੂੰ ਪੇਪਰ ਦੱਸ ਦਿੰਦੀਆਂ ਉਹੀ ਬੰਦੇ ਸਿਲੈਕਟ ਹੋ ਜਾਂਦੇ ਆ ਅਸੀਂ ਨਾ ਪੁੱਛੀਏ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਅਸੀਂ ਨਾ ਪੁੱਛੀਏ ਆ ਪੰਜਾਬ ਦੇ ਲੋਕ ਖੜੇ ਆ ਬਾਈ ਪੁੱਛ ਲੋ ਐਂਬੂਲੈਂਸ ਚਿੱਟਾ ਬਾਈ ਚਿੱਟਾ ਦੱਸ ਦੋ ਪਿੰਡ ਵਾਲੇਓ ਆਵਾਜ਼ ਆਵਾਜ਼ ਹੈ ਐਂਬੂਲੈਂਸ ਵਾਲੇ ਆਪਣੇ ਕੱਢ ਕੇ ਬਾਹਰ ਲੈ ਰੱਖੀ ਹੁੰਦਾ ਚਿੱਟਾ ਪੁੱਸ ਲੋ ਫੋਲਾ ਬਾਈ ਬਾਹਾਂ ਖੜੀਆਂ ਕਰੋ ਜੇ ਆਮ ਹੈ ਜੇ ਘਟਿਆ ਤਾਂ ਥੱਲੇ ਰੱਖ ਲਿਓ ਬਾਹਾਂ ਆਵਾਜ਼ ਆਵਾਜ਼ ਅਸੀਂ ਇਹ ਸਵਾਲ ਇਹ ਲੋਕਾਂ ਦੇ ਸਵਾਲ ਆ ਇਹਨਾਂ ਦੇ ਕਿ ਤੂੰ 4 ਮਹੀਨਿਆਂ ਦੀ ਖਤਮ ਕਰਨ ਦੀ ਗੱਲ ਕਰਦਾ ਸੀ 26 ਜਨਵਰੀ ਅੱਜ ਤੂੰ ਕਿਹਾ ਸੀ ਵੀ 26 ਜਨਵਰੀ ਤੱਕ ਸਾਡੇ ਕੋਲ ਟੀਮਾਂ ਤਿਆਰ ਹੋ ਗਈਆਂ ਰੋਡਮੈਪ ਤਿਆਰ ਹੋ ਗਿਆ ਅਸੀਂ 26 ਜਨਵਰੀ ਤੱਕ ਚਿੱਟੇ ਨੂੰ ਜਮਾ ਖਤਮ ਕਰ ਦਾਂਗੇ ਆ ਪਿੰਡਾਂ ਦੇ ਲੋਕ ਤਬਾਹ ਹੋਏ ਪਏ ਆ ਯਾਰ ਮਾਮਾ ਰੋਜ਼ ਬਿਲਕਦੀਆਂ ਪਿੰਡਾਂ ਚ ਹੀ ਜਾਂਦੇ ਆ ਕਿ ਸਾਡੇ ਪੁੱਤ ਬਚਾ ਲੋ ਸਾਡੇ ਪੁੱਤ ਬਚਾ ਲੋ ਨੌਜਵਾਨ ਕੁੜੀਆਂ ਰੰਡੀਆਂ ਹੋ ਰਹੀਆਂ ਨੇ ਆ ਦੁਕਾਨ ਇਹ ਜੇ ਅਸੀਂ ਸਵਾਲ ਪੁੱਛਦੇ ਰਲਕਦੇ ਆ ਉਹ ਮੇਰੇ ਲਈ ਪਰਚਾ ਦਿੱਤਾ ਹੈ ਤੂੰ ਉਥੇ ਚਿੱਟੇ ਦਾ ਤਰਨ ਤਾਰਨ ਹਰੀ ਦੇ ਪੱਤੇ ਮੇਰੇ ਤੇ ਪਰਚਾ ਹੋ ਗਿਆ ਕੀਤਾ ਇਹ ਤੂੰ ਇਸ ਕਰਕੇ ਕਿ ਮੈਂ ਸਵਾਲ ਪੁੱਛਦਾ ਹਜੇ ਵੀ ਬੰਦਾ ਅੰਦਰ ਹੋਰ ਚੈਨੀ ਖੋਣ ਦੇ ਪਰਚੇ ਦੇ ਦੇ ਕੇ ਸਵਾਲ ਪੁੱਛ ਦਿਆ ਤੈਨੂੰ ਬਾਈ ਹਜੇ ਤੈਨੂੰ ਵੀ ਛੱਡ ਸਕਦੇ ਆ ਯਾਤਰਾ ਚੱਲੀ ਜਾਂਦੀ ਐੜੀ ਤੋਂ ਹਰਮਨ ਹਾ ਤੂੰ ਮੈਨੂੰ ਪੁੱਛਿਆ ਓਥੇ ਇੱਕ ਮਿੰਟ ਉਹ ਖੜ ਜਾਓ ਤੂੰ ਬਿੱਤੇ ਖਲਾ ਸੋ ਇਸ ਕਰਕੇ ਪੰਜਾਬ ਦੇ ਲੋਕੋ ਜੇ ਆਪਣੇ ਧੀਆ ਪੁੱਤ ਬਚਾਉਣੇ ਆ ਆਪਾਂ ਯਾਰ ਗੱਲ ਕਰਦੇ ਰਿਹਾ ਆਪਾਂ ਸੁਣਦੇ ਆ ਅੱਜ ਵੀ ਵੀ 80 ਦੇ ਦੌਰ ਚ 90 ਦੇ ਦੌਰ ਚ ਕੀ ਹੁੰਦਾ ਰਿਹਾ ਜਿਹੜਾ ਕੌਕੇ ਦੀ ਕਹਾਣੀ ਸਾਡੇ ਸਾਹਮਣੇ ਆਈ ਆ ਕਿਵੇਂ ਤੂੰ ਸ਼ਰਧ ਰ ਕੀਤਾ ਕਿਵੇਂ ਨੰਗੇ ਕਰ ਕਰਕੇ ਚੱਡੇ ਪਾੜੇ ਅੱਖਾਂ ਕੱਢੀਆਂ ਟੋਟੇ ਟੋਟੇ ਕਰਕੇ ਦਰਿਆਵਾਂ 'ਚ ਡੋੜੇ ਕੀ 80 90 ਦਾ ਦੌਰ ਨਹੀਂ ਹੋਣੇ ਕੀ ਇੰਨੀ ਨਿੱਜੀ ਦਸ਼ਮਣੀ ਪਾਲ ਰਿਹਾ ਭਵੰਤ ਸਾਡੇ ਨਾਲ ਯਾਰ ਤੂੰ ਕਿੰਨਾ ਕੁਝ ਬੋਲਦਾ ਰਿਹਾ ਪਿਛਲੇ ਨਾਲ ਸਰਕਾਰਾਂ ਨੂੰ ਕਿੰਨਾ ਕੁਝ ਬੋਲਦਾ ਰਿਹਾ ਹਰਸਿਮਰਤ ਕੌਰ ਵਰਗੀਆਂ ਨੂੰ ਇਹ ਸਿਮਰ ਉਹ ਫਲਾਨੀ ਐਟਮ ਕੀ ਹੈ ਕਿਕਲੀਆਂ ਪਾਪਾ ਸੁਣਾਉਂਦਾ ਸੀ ਕੀ ਕੋਈ ਬੋਲਿਆ ਤੂੰ ਕੈਪਟਨ ਮਰਿੰਦਰ ਨੂੰ ਕਿ ਪਜਾਮੀ ਐ ਚਾੜਦਾ ਐ ਇਹ ਅਜਾਸ਼ ਐ ਤੇ ਰੂਸਾ ਲਈ ਫਿਰਦਾ ਐ ਇਹਨਾਂ ਨਾਲ ਕਿਹਨੇ ਐ ਕੀਤਾ ਨੀ ਯਾਰ ਤੈਨੂੰ ਨੰਗਾ ਕਰਕੇ ਇਹਨੂੰ ਢਾਇਆ ਨੀ ਜਾ ਕੇ ਇਸ ਦੇ ਸੀਆਈ ਸਟਾਫ ਸੱਤੇ ਰਦੂ ਅੱਜ ਅਸੀਂ ਤੁਹਾਨੂੰ ਕੋਈ ਦਲੀਲ ਨਾਲ ਸਵਾਲ ਪੁੱਛਦੇ ਆ ਤੁਹਾਡੇ ਨਾਲ ਆ ਵਾਪਰ ਰਿਹਾ ਓਏ ਪੰਜਾਬ ਦੇ ਲੋਕੋ ਇਹ ਪਤਾ ਨਹੀਂ ਕੀ ਤਸ਼ਦਦ ਢਾਉਣ ਕੇ ਦੇ ਨਾਲ ਪਟਿਆਲੇ ਸੀਆਈ ਦੇ ਵਿੱਚ ਇਹ ਪਹੁੰਚਾ ਚੁੱਕਿਆ ਰਿਮਾਂਡ ਤੇ ਉਹਨੂੰ ਕਬੀ ਉੱਤੇ ਹੀ ਇਹ ਗੱਲ ਹੋ ਗਈ ਸੀ ਜਿੱਦੇ ਭਾਂਡੇ ਨੂੰ ਉਦਦੇ ਜੇਲ੍ਹ ਛੱਡਣ ਤੋਂ ਪਹਿਲਾਂ ਦਵਾਰੇ ਜੇ ਰਿਮਾਂਡ ਨਹੀਂ ਮਿਲਿਆ ਜੱਜ ਨੇ ਦਵਾਰਾ ਕਹਦਾ ਜੇਲ੍ਹ ਛੱਡ ਦਿਓ ਉਦੋਂ ਬਾਅਦ ਸੀ ਸੀ ਸਟਾਫ ਇਹ ਲੈ ਜਾਣੀ ਲਈ ਸੀ ਤੇ ਸੀ ਸਟਾਫ ਦੇ ਵਿੱਚ ਇਹਨੂੰ ਕਿਹਾ ਗਿਆ ਸੀ ਭਾਂਡੇ ਨੂੰ ਕਹਿੰਦੇ ਤੂੰ ਬੰਦਾ ਬੜੇ ਨੇ ਤੈਨੂੰ ਬਣਾਵਾਂਗੇ ਤੈਨੂੰ ਦੱਸਾਂਗੇ ਥਾਣੇ ਸੀਆਈ ਕੀ ਹੁੰਦਾ ਇਹ ਦਵਾਰੇ ਦੀ ਗੱਲ ਹੈ ਤੂੰ ਭਾਂਡੇ ਨੂੰ ਦਵਾਰੇ ਲਗਾਇਆ ਜੋ ਦਿਖਾਉਣ ਲੱਗ ਗਿਆ ਰੰਗ ਆਪਣਾ ਇਹ ਬਾਈ ਜਿਹਦੇ ਯਾਤਰਾ ਤੇਰੀ ਉੱਧੀ ਕਹਤਾ ਸੀ ਤੂੰ ਵੀ ਇਹ ਕਹੂਗਾ ਕੰਮਾ ਬਿਲਕੁਲ ਜਿਹਦੇ ਯਾਤਰਾ ਤਰੀਆ 14 ਤੱਕ ਤੁਸੀਂ ਕਹਿਤਾ ਸੀ ਹਾਂ ਕਿ ਸਾਡੀ ਯਾਤਰਾ ਨੂੰ ਰੋਕਣਗੇ ਖੱਲ ਪਾਉਣਗੇ ਸਿਰੇ ਨਹੀਂ ਚੜ੍ਹ ਦੇਣਾ ਸਾਡੇ ਬੰਦੇ ਨੂੰ ਠੱਟ ਕਰਨਗੇ ਸਾਨੂੰ ਫੜਨਗੇ ਝੂਠੇ ਮੁਕਦਮੇ ਦਰਜ ਕਰਨਗੇ ਆ ਦੇਖੋ ਚੈਨੀ ਖੋਣ ਦਾ ਪਰਚਾ ਵੀ ਭਾਣਨੇ ਨੇ ਕਿਸੇ ਕੋਲ ਚੈਨੀ ਖੋਲੀ ਦੀ ਹੁਣ ਤਾਂ ਬੋਲੋ ਯਾਰ ਹੁਣ ਤਾਂ ਬੋਲੋ ਕੁਝ ਕੋਈ ਨਹੀਂ ਪਿਛਲੇ 10 ਸਾਲਾਂ ਤੋਂ ਕੀ ਮਾਰਾ ਕੋ ਪਰਵਾਹ ਨਹੀਂ ਬਾਈ ਨੇ ਹੂੰ ਬਾਈ ਨੇ ਪਿਛਲੇ 10 ਸਾਲਾਂ ਤੋਂ ਕੀ ਮਾਰਾ ਪੈਂਦਾ ਮੈਂ ਚਲਾਉਂਦਾ ਹਾਂਗਾ ਇਹਦੇ ਅਖਰ ਕੀ ਹੋਈਆਂ ਹੂੰ ਇਸ ਤਰ੍ਹਾਂ ਬਾਈ ਥੋੜੇ ਪੰਜਾਬ ਦੇ ਲੋਕੋ ਤੁਸੀਂ ਜਵਾਬ ਦੇਣਾ ਯਾਰ ਅਸੀਂ ਤਾਂ ਭਰਾਵੋ ਤੁਹਾਨੂੰ ਠੀਕ ਹੈ ਥੋਡੀ ਮਰਜ਼ੀ ਹੈ ਘਰਾਂ 'ਚ ਬੈਠੇ ਰਹੋ ਥੋਡੀ ਮਰਜ਼ੀ ਹੈ ਠੀਕ ਹੈ ਬੋਲਣ ਵਾਲੇ ਇੱਥੇ ਜਿਹੜੇ ਬੱਚੇ ਆ ਮਾੜੇ ਮੋٹے ਉਹ ਮਰਵਾ ਦੇਣਗੇ ਜਾਂ ਜਿਲਸ ਛਡਾ ਦੇਣਗੇ ਠੀਕ ਹੈ ਫਿਰ ਉਹਦੂ ਵਾਰ ਕਰੀ ਜੋ ਭੋਗਾਂ ਦੇ ਕੱਠ ਜਾਂ ਮਰੋ ਮਾਰੀ ਜੋ ਚੀਕਾਂ ਬੰਦਾ ਦਾ ਚੰਗਾ ਸੀ ਯਾਰ ਚੰਗੀ ਗੱਲ ਕਰਦਾ ਸੀ ਔਰ ਸਿੱਟਿਆ ਪਿਆ ਜੇਲ੍ਹਾਂ ਚ ਪਹਿਲਾਂ ਦੋ ਕੁ ਮਾਲੇ ਬਾਈ ਪਹਿਲਾਂ ਹੁਣ ਹੁਣ ਸਾਮੋ ਨਾ ਹੁਣ ਸਾਮੋ ਇਹੀ ਬੰਦਨ ਸਾਹ ਰਹਿ ਗਿਆ ਬੰਨਣਾ ਬੇਰਤੀ ਆ ਸਾਨੂੰ ਬਾਈ ਬਣ ਕੇ ਕਿ 29 ਤਰੀਕ ਨੂੰ ਕਾਠਾ ਬਾਈ ਜੇ ਹੈਗਾ ਅੰਦਰ ਕੋਈ ਰੋ ਹੈਗਾ ਜੀ ਜਵਾਦ ਮਾੜੇ ਮੋਟੇ ਜਉਂਦੇ ਜਾਗਦੇ ਸੈਟਰ ਟਰਾਲੀਆਂ ਲੈ ਕੇ ਤੇ ਬਾਈ ਟੈਕ ਟ੍ਰਾਲੀਆਂ ਲੈ ਕੇ ਕੋਈ ਮਰਜ਼ੀ ਸਾਧਨ ਲੈ ਕੇ ਪਿੰਡ ਕੋਟਦੂਣਾ ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਤਾਂ ਹਰ ਹਾਸ ਦੇ ਵਿੱਚ ਹਰ ਬੰਦਾ ਇੱਥੇ ਪਹੁੰਚਣਾ ਚਾਹੀਦਾ ਸਾਡੀਆਂ ਮਾਮਾ ਭੈਣਾ ਨੌਜਵਾਨ ਬਜ਼ੁਰਗਾਂ ਹਰ ਹਾਲ ਤੋਂ ਜੇ ਪਹੁੰਚੋ ਜੇ ਚਾਹੋਨੇ ਆ ਇਹ ਭਾਨਨੇ ਨੂੰ ਇਹ ਜਬਰ ਤੋਂ ਬਚਾਇਆ ਜਾ ਵੀ ਜਬਰ ਹੈ ਤੇ ਜ਼ੁਲਮ ਹੈ ਤਸ਼ੱਦਦ ਹੈ ਇਹ ਪਤਾ ਨਹੀਂ ਕੀ ਕੁਛ ਕਰਨਗੇ ਉੱਥੇ ਅੱਜ ਬੰਦੇ ਰਾਤ ਨੂੰ ਫੇਰ ਕੀ ਕਰਾਊਗਾ ਉੱਥੇ ਵੀ ਅੱਗੇ ਘਟ ਰਹੀ ਅੱਜ ਹੋਰ ਕਰੂ ਇਹਦੇ ਨਾਲ ਆਪਾਂ ਦੇਖਦੇ ਰਹੇ ਕਿਵੇਂ ਗੁਪਤੰਗਾ ਦੇ ਵਿੱਚ ਮਿਰਚਾਂ ਪਾ ਦਿੰਦੇ ਆ ਕੀ ਕੁਛ ਕਰਦੇ ਨੇ ਪਤਾ ਨਹੀਂ ਕੀ ਹੋਣਾ ਅੱਜ ਇਹਦੇ ਨਾਲ ਪੜੀ ਹਲੇ ਵੀ ਨਾ ਜਾ ਕੇ ਹਲੇ ਵੀ ਨਾ ਸੋਚਿਆ ਫੇਰ ਰੱਬ ਰੱਖਾ ਬਾਈ ਕੰਮ ਕੋਈ ਹੋ ਨਹੀਂ ਰਿਹਾ ਡਾਂਗਾਂ ਨਾ ਦਬਾਉਂਦੇ ਆ ਕੰਮ ਕੋਈ ਨਹੀਂ ਹੋ ਰਿਹਾ ਡਾਂਗਾਂ ਨਾ ਦਬਾਉਂਦੇ ਆ ਬਸ ਕੰਮ ਕੋਈ ਹੋ ਨਹੀਂ ਰਿਹਾ ਲੋਕ ਤਰਾ ਤਰਾ ਕਰਦੇ ਆ ਚਿੱਟੇ ਨਾ ਮਰੀ ਜਾਂਦੇ ਆ ਜਵਾਨੀ ਬਾਲ ਭੱਜੀ ਜਾਂਦੀ ਆ ਵੇਰਜਗਾਰੀ ਇੰਨੀ ਵੱਧ ਗਈ ਬੁਰਾ ਹਾਲ ਹੋਇਆ ਪਿਆ ਨਾ ਕਿਸਾਨਾਂ ਨੂੰ ਕੁਝ ਮਿਲਦਾ ਉਹ ਵੀ ਦਵਾਗੇ ਧਰਨਾਂ ਦੇ ਉੱਤੇ ਹੋਏ ਨੇ ਨਾ ਮਜ਼ਦੂਰਾਂ ਨੂੰ ਕੁਝ ਦਿੱਤਾ ਉਹ ਕੇਦੀ ਕਨਕ ਕੱਟਦੀ ਕੇਦੇ ਬਜੀਫੇ ਕੱਟਦੇ ਕਦੇ 100000 ਰੁਪਇਆ ਆਇਆ ਗੁਰੂ ਖਾਤੇ ਚ ਕੱਖ ਨਹੀਂ ਹੋਇਆ ਪਤਾ ਵੀ ਹੁਣ ਲੋਕ ਆ ਗੱਲਾਂ ਪੁੱਛਣਗੇ ਪਿੰਡਾਂ ਦੇ ਹੀ ਜਾਵਾਂਗੇ ਮੁੱਦੇ ਲਝਾਉਣ ਦੀਆਂ ਗੱਲਾਂ ਨੇ ਕਦੇ ਕਹਿੰਦੇ ਸਾਡੇ ਕੋਲੇ ਖੁਸ਼ੀ ਆਉਣ ਵਾਲੀ ਐ ਮੁੱਦੇ ਲਝਾਉਣ ਦੀ ਗੱਲ ਐ ਆਉਣ ਲੈ ਦਿਨਾਂ ਦੇ ਵਿੱਚ ਪਤਾ ਨਹੀਂ ਆਏ ਕਹਿੰਦੇ ਸਾਡੇ ਕੋਲੇ ਬੱਚਾ ਆ ਗਿਆ ਇਹਨੂੰ ਜੀ ਲਈ ਫਿਰੋ ਜੀ ਆ ਤੁਹਾਡੇ ਹੀ ਬੱਚਾ ਜੀ ਇਹ ਵੋਟ ਪਾ ਵਾਡਾ ਜ ਥੋੜੀ ਜਿਮ ਆਪਾਂ ਦੇਖਦੇ ਪਹਿਲਾਂ ਗੱਲਾਂ ਨਾਲ ਗੱਲਾਂ ਦੇ ਕਰਾਣਾ ਵੋਟਾਂ ਲੈ ਗਿਆ ਹੁਣ ਬੱਚਾ ਲਿਜਾ ਕੇ ਲੋਕਾਂ ਚ ਫੜਾ ਦਿਆ ਕਰਨਗੇ ਵਿਆਹ ਲਓ ਜੀ ਤੁਹਾਡੇ ਹੀ ਜਵਾਕ ਹੈ ਲੋਕ ਕਹਿੰਦੇ ਕਿ ਅੱਛਾ ਸਾਡੇ ਮੁੱਖ ਮੰਤਰੀ ਦਾ ਬੱਚਾ ਹੈ ਕੰਪੈਨ ਚਲਾਊ ਆਉਣ ਵਾਲੇ ਦਿਨਾਂ 'ਚ ਕੰਪੈਨ ਵੀ ਚਲਾਊ ਹਾੜੀ ਵੀ ਵੱਡੂ ਹਾਂ ਸਾਰੇ ਡਰਾਮੇ ਕਰਨੇ ਆ ਇਹਨਾਂ ਨੇ ਮੈਂ ਸੋਡੇ ਵਰਗਾ ਮੈਂ ਇੰਜਣਾ ਮੁਰੇ ਪੈਂਦਾ ਰਿਹਾ ਲਾ ਕੇ ਮਛਰਦਾਨੀਆਂ ਮੈਂ ਆਛੇ ਦੇ ਹੈਂਡਲ ਮਾਰਦਾ ਰਿਹਾ ਮੈਂ ਜੈਨ ਢੋਲੀਆਂ ਬਦਲਦਾ ਰਿਹਾ ਇਹ ਸਾਰੇ ਡਰਾਮੇ ਹਲੇ ਚਲਾਉਣੇ ਆ ਹੋਰ ਪਤਾ ਨਹੀਂ ਕੀ ਕਰਨੇ ਆ ਇਹਨਾਂ ਦਾ ਬੋਰਡ ਲੱਗ ਗਿਆ ਨ ਬੱਚੇ ਵਾਲੇ ਪਤਾ ਨਹੀਂ ਕੁਝ ਵੀ ਇਹ ਬੋਰਡ ਵਿੱਚ ਵਾਕ ਕਰ ਸਕਦੇ ਆ ਬੋਰਡ ਬੋਰਡ ਲੱਗ ਸਕਦਾ ਮੁੱਖ ਮੰਤਰੀ ਦੇ ਘਰੇ ਭਾਈ ਬੱਚਾ ਹੋਇਆ ਕੋਈ ਰਿਮੋਟ ਲਾ ਰਹੇ ਆ ਜੀ ਰਵਾਇਤ ਹੋਊਗਾ ਭਈ ਇਹ ਆ ਤੁਹਾਡੀ ਮਰਜ਼ੀ ਆ ਭਰਾਵੋ ਅਸੀਂ ਬੋਲਦੇ ਆ ਜਗਾਉਨੇ ਆ ਆਪਣਾ ਫਰਜ਼ ਆ ਸਾਡੀ ਦਾ ਜ਼ਮੀਰਾਂ ਇਹ ਇਆਜ਼ਤ ਨਹੀਂ ਦਿੰਦੀਆਂ ਕਿ ਜਦੋਂ ਪੰਜਾਬ ਨਾਲ ਧੱਕਾ ਹੋ ਰਿਹਾ ਜੁਲਮ ਹੋ ਰਿਹਾ ਪੰਜਾਬ ਮਾਰਿਆ ਲੁੱਟਿਆ ਕੁੱਟਿਆ ਬਰਬਾਦ ਕੀਤਾ